ਤੇ ਨਗਰ ਪੰਚਾਇਤਾਂ ਦੀਆਂ ਇਲੈਕਸ਼ਨਾਂ ਅੱਜ ਪੰਜਾਬ 'ਚ ਪਰਸੋਂ ਜੋ ਪਟਿਆਲੇ ਵਿੱਚ ਹੋਇਆ ਜਿਸ ਢੰਗ ਦੇ ਨਾਲ ਪੁਲਿਸ ਦੀ ਮਦਦ ਨਾਲ ਸਰਕਾਰੀ ਅਮਲੇ ਦੀ ਮਦਦ ਨਾਲ ਮੋਕਰ ਪਾਰਟੀ ਨੇ ਕੈਂਡੀਡੇਟਸ ਨੂੰ ਪੇਪਰ ਫਾਈਲ ਕਰਨ ਤੋਂ ਰੋਕਿਆ ਗਿਆ ਔਰ ਇੰਨੀ ਗੁੰਡਾ ਕਰਦੀ ਮਤਲਬ ਜਿਹੜੇ ਕਹਿੰਦੇ ਅਸੀਂ ਬਦਲਾਅ ਲੈ ਕੇ ਆਉਣਾ ਅਸੀਂ ਮਗਰ ਲੀਆਂ ਸਰਕਾਰਾਂ ਨੇ ਜੋ ਮਾੜੇ ਕੰਮ ਕੀਤੇ ਸੀ ਉਹਦੇ 'ਚ ਇੱਕ ਤਬਦੀਲੀ ਲੈ ਕੇ ਆਵਾਂਗੇ ਉਹ ਤਾਂ ਬਹੁਤ ਬੁਰੀ ਤਰ੍ਹਾਂ ਨਾਲ ਮਗਰ ਲੀਆਂ ਸਰਕਾਰਾਂ ਦਾ ਵੀ ਰਿਕਾਰਡ ਤੋੜਿਆ ਠੀਕ ਆ ਮਗਰ ਨਹੀਂ ਸਰਕਾਰਾਂ ਪ੍ਰੈਸ਼ਰਾਈਜ਼ ਕਰਦੀਆਂ ਹੁੰਆਂ ਯਾ ਉਮੀਦਵਾਰਾਂ ਨੂੰ ਲੇਕਿਨ ਇੱਦਾਂ ਤਾਂ ਕਦੀ ਕਿਸੇ ਨੇ ਕਹਿਆ ਨਹੀਂ ਕੀਤਾ ਨਹੀਂ ਕਿ ਅਸੀਂ ਪੇਪਰ ਹੀ ਨਹੀਂ ਫਾਈਲ ਕਰਨ ਦੇਣੇ ਕਾਂਗਰਸ ਦੇ ਸਾਰੇ ਉਮੀਦਵਾਰਾਂ ਦੇ ਹੱਥਾਂ 'ਚੋਂ ਪੇਪਰ ਖੋਏ ਸਮਾਣੇ ਵਿੱਚ ਮੈਂ ਗਿਆ ਇੱਕ ਦਿਨ ਤੇ ਉਹਨਾਂ ਨੇ ਦੱਸਿਆ ਸਾਰੇ ਕਾਉਂਸਲਰ ਇਕੱਠੇ ਹੋਏ ਕਿ ਇੱਕ ਬਦਮਾਸ਼ ਨੇ ਤਹਿਸੀਲਦਾਰ ਦਫ਼ਤਰ ਵਿੱਚ ਪੁਲਿਸ ਤੇ ਤਹਿਸੀਲਦਾਰ ਦੀ ਹਾਜ਼ਰੀ ਵਿੱਚ ਫਾਈਲ ਖੋੜ ਕੇ ਤੇ ਭੱਜ ਗਿਆ ਉਹ ਕੋਈ ਕੇਸ ਰਿਸਟ ਨਹੀਂ ਹੋਇਆ ਔਰ ਮੈਨੂੰ ਬੜਾ ਅਫਸੋਸ ਆ ਕਿ ਇਲੈਕਸ਼ਨ ਕਮਿਸ਼ਨ ਜੋ ਸਾਡਾ ਪੰਜਾਬ ਦਾ ਉਹਨਾਂ ਦੇ ਜੋ ਮਵਾਰੀ ਉਹਨਾਂ ਨੂੰ ਆਪਣੇ ਆਪ ਸੂਓ ਮੋਟੋ ਕੌਗਨੀਸ਼ੈਂਸ ਲੈ ਲੈਣੀ ਚਾਹੀਦੀ ਸੀ। ਟੈਲੀਵਿਜ਼ਨ ਦੀਆਂ ਖਬਰਾਂ ਦੇਖ ਕੇ ਅਖਬਾਰਾਂ ਦੀਆਂ ਖਬਰਾਂ ਲੈ ਕੇ ਕਿ ਜੋ ਕੁਝ ਉੱਥੇ ਪਟਿਆਲੇ 'ਚ ਹੋਇਆ ਮੈਂ ਟੋਟਲ ਸਾਰਾ ਇਲੈਕਸ਼ਨ ਪ੍ਰੋਸੈਸ ਰੱਦ ਕਰਦਾ ਵਾਂ ਤੇ ਸਾਰੀ ਪੇਪਰ ਫਾਈਲਿੰਗ ਪ੍ਰੋਸੈਸ ਨਵੇਂ ਸਿਰੇ ਤੋਂ ਉੱਥੋਂ ਉੱਥੇ ਉਹਨਾਂ ਨੂੰ ਕਰਨਾ ਚਾਹੀਦਾ ਸੀ। ਚੰਗੇ ਚੰਗੇ ਸੀਨੀਅਰ ਆਗੂ ਕਾਂਗਰਸ ਦੇ ਜਿਹਨਾਂ ਸੀ ਸੀ ਮੈਨੂੰ ਪਤਾ ਲੱਗਿਆ ਕਿ ਮਹਾਰਾਣੀ ਪਨੀਤ ਕੌਰ ਭਾਵਾ ਕੁਝ ਵੀ ਆ ਸਾਡੇ ਰਿਸਪੈਕਟੇਬਲ ਮੈਂਬਰ ਪਾਰਲੀਮੈਂਟ ਰਹੇ ਨੇ, ਮਨਿਸਟਰ ਰਹੇ ਨੇ ਉਹਨਾਂ ਦੀ ਬੇਟੀ ਜੈਨਦਰ ਨੂੰ ੱੱਕੇ ਮਾਰੇ ਔਰ ਉਹਨਾਂ ਨੂੰ ਉਹਨਾਂ ਦੇ ਹੱਥੋਂ ਆ ਜਿਹੜਾ ਜੋੜਾ ਮਾਜਰਾ ਉਹਨਾਂ ਦੇ ਹੱਥੋਂ ਸ਼ਾਇਦ ਫਾਈਲ ਖੋਈ ਆ ਕੀ ਇਸ ਨੂੰ ਜਮਹੂਰੀਅਤ ਕਹਿੰਦੇ ਕੇਚਰੀਵਾਲ ਸਾਹਿਬ ਤੁਸੀਂ ਇੱਕ ਅੰਦੋਲਨ ਚੋਂ ਨਿਕਲੇ ਹੋ ਕਹਿੰਦੇ ਅਸੀਂ ਪਾਰਟੀ ਆ ਕਿ ਇਹ ਇਨਕਲਾਬ ਹੈ ਤੁਹਾਡਾ ਮੇਰੇ ਆਪਣੇ ਹਲਕੇ ਦੇ ਵਿੱਚ ਪਹਿਲਾਂ ਤਾਂ ਪੂਰਾ ਜ਼ੋਰ ਲਾਇਆ ਪ੍ਰੈਸ਼ਰਾਈਜ਼ ਕੀਤਾ ਗਵਰਨਮੈਂਟ ਨੂੰ ਕਿ ਕਿਸੇ ਤਰੀਕੇ ਨਾਲ ਢਿਲਵਾ ਵਿੱਚ ਪੇਪਰ ਰੱਦ ਕਰਾ ਦਿਓ ਪਲੱਥ ਵਿੱਚ ਪੇਪਰ ਰੱਦ ਕਰਾ ਦਿਓ ਇੱਕ ਸਾਡਾ ਉਮੀਦਵਾਰ ਜਿਹੜਾ ਸੀਗਾ ਮੈਂ ਨਾਮ ਨਹੀਂ ਲੈਣਾ ਚਾਹੁੰਦਾ ਉਹਨੂੰ ਇਦਾਂ ਹੀ ਡਰਾ ਕੇ ਧਮਕਾ ਕੇ ਕਿ ਤੈਨੂੰ ਐਨਓਸੀ ਨਹੀਂ ਦੇਣ ਦਾਂਗੇ ਉਹ ਆਪ ਬੋਕਰ ਪਾਰਟੀ ਨੇ ਆਪਣੇ ਨਾਲ ਜੁਆਇਨ ਕਰਾ ਲਿਆ ਚਲੋ ਕੋਈ ਗੱਲ ਨਹੀਂ ਲੇਕਿਨ ਬਾਕੀ ਜਦੋਂ ਪੇਪਰ ਰੱਦ ਨਹੀਂ ਹੋ ਸਕੇ ਫਿਰ ਅਗਲੇ ਦਿਨ ਉਹੀ ਜਿਹੜੀਆਂ ਆਬਜੈਕਸ਼ਨ ਸੀਗੀਆਂ ਉਹ ਚੱਕ ਕੇ ਪੁਲਿਸ ਨੂੰ ਦੇਤੀਆਂ ਢਿਲਵਾ ਤੇ ਪੁਲਤ ਪੁਲਿਸ ਸਟੇਸ਼ਨ ਤੇ ਠੀਕ ਹੈ ਪੁਲਿਸ ਇਸ ਨਾਟ ਟੇਕਿੰਗ ਐਨੀ ਕਾਗਨਿਜੈਂਸ ਕਿਉਂਕਿ ਉਹਨਾਂ ਨੂੰ ਪਤਾ ਕਿ ਸਾਰੇ ਬੇਬੁਨਿਆਦ ਨੇ ਪੁਲਤ ਵਿੱਚ ਉਹ ਲੋਕ ਇਲੈਕਸ਼ਨਾਂ ਲੜਾ ਰਹੇ ਨੇ ਤੁਮਕਾਰੇ ਲੋਕਾਂ ਨੂੰ ਪੁਲਿਸ ਦਾ ਪ੍ਰੈਸ਼ਰ ਪਰ ਜਿਹੜੇ ਕਦੀ ਆਪਣੇ ਵਾਰਡ ਚੋਂ ਨਹੀਂ ਕਦੀ ਜਿੱਤੇ ਐਮਐਲਏ ਤਾਂ ਉਹਨਾਂ ਦੀ ਜ਼ਮਾਨਤਾਂ ਜਬਤ ਹੋਈਆਂ ਆਪਣੇ ਵਾਰਡ ਚੋਂ ਨਹੀਂ ਕਦੀ ਜਿੱਤੇ ਆ ਲੋਕ ਸਭਾ ਦੀ ਇਲੈਕਸ਼ਨ ਆਪਣੇ ਵੋਟ ਚੋਂ ਆਮ ਆਦਮੀ ਪਾਰਟੀ ਦਾ ਜਿਹੜਾ ਕਹਿੰਦਾ ਮੈਂ ਚੌਧਰੀ ਹਾਂ ਉਥੋਂ ਆਪ ਆਪਣੇ ਵੋਟ ਚੋ ਹਾਰਿਆ ਕੇਜਰੀਵਾਲ ਨੂੰ ਮਗੋਂ ਭਗਵੰਤ ਮਾਨ ਨੂੰ ਹਮਨੇ ਕੀ ਕਵਾਂ ਉਹ ਤਾਂ ਸ਼ਾਇਦ ਇੱਕ ਕਿਸਮ ਦੇ ਆਪਣੇ ਸਰਕਾਰੀ ਨਸ਼ੇ ਦੇ ਦੌਰ ਵਿੱਚ ਹੀ ਘੁੰਮ ਰਿਹਾ ਚੁਟਕਲੇ ਸੁਣਾ ਰਿਹਾ ਕੇਜਰੀਵਾਲ ਆਪ ਇਲੈਕਸ਼ਨ ਲੜ ਰਿਹਾ ਦਿੱਲੀ ਦੇ ਵਿੱਚ ਉੱਥੇ ਨਿਤ ਦਿਨ ਬੀਜਪੀ ਨੂੰ ਗਾਲਾਂ ਕੱਢਦੇ ਨੇ ਤੇ ਪੰਜਾਬ ਦੇ ਵਿੱਚ ਪੁਲਿਸ ਦੇ ਦੁਰਉਪਯੋਗ ਨਾਲ ਐਡਮਿਨਿਸਟ੍ਰੇਸ਼ਨ ਦੇ ਦੁਰਉਪਯੋਗ ਨਾਲ ਇਹ ਇਲੈਕਸ਼ਨਾਂ ਨਹੀਂ ਹੋ ਰਹੀਆਂ ਇਲੈਕਸ਼ਨਾਂ ਦੀ ਲੁੱਟ ਹੋ ਰਹੀ ਹੈ ਜਮਹੂਰੀਅਤ ਦੀ ਔਰ ਸ਼ੁਕਰ ਕਰੋ ਦਿੱਲੀ ਵਾਲਿਓ ਮੈਂ ਤੁਹਾਨੂੰ ਕਹਿਣਾ ਚਾਹਨਾ ਕਿ ਕੇਚਰੀਵਾਲ ਕੋ ਦਿੱਲੀ ਚ ਪੁਲਿਸ ਨਹੀਂ ਗਈ ਅਗਰ ਪੁਲਿਸ ਹੁੰਦੀ ਤਾਂ ਇਹਨੇ ਜੋ ਪੰਜਾਬ ਦੇ ਵਿੱਚ ਕੀਤਾ ਲੁੱਟਕਸੁੱਟ ਉਹਦੇ ਨਾਲ ਵੱਧ ਦਮਨ ਚੱਕਰ ਜਿਹੜਾ ਦਿੱਲੀ ਵਿੱਚ ਚਲਾਉਣਾ ਸੀਗਾ ਤੁਹਾਨੂੰ ਵੀ ਮੇਰੀ ਬੇਨਤੀ ਦਿੱਲੀ ਵਿੱਚ ਅਸੈਂਬਲੀ ਆ ਰਹੀ ਆ ਪੱਛ ਜੋ ਇਹਨਾਂ ਤੋਂ ਜਬਤ ਸਕਦੇ ਹੋ ਸਭ ਝੂਠੇ ਵੈਧੇ ਕਰਦੇ ਨੇ ਔਰ ਜਿੰਨਾ ਘਾਣ ਜਮਹੂਰੀਅਤ ਦਾ ਔਰ ਜਿੰਨੀ ਗ੍ਰਾਵਿਟੀ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਨੇ ਸਬੂਤ ਦਿੱਤਾ ਪੰਜਾਬ ਤੈਆਂ ਲੋਕਾਂ ਨੇ ਪਾਰਲੀਮੈਂਟ ਵਿੱਚ 10 ਸੀਟਾਂ ਹਰਾਤੀਆਂ ਇਹਨਾਂ ਨੂੰ 13 ਵਿੱਚੋਂ ਫਿਰ ਵੀ ਇਹਨਾਂ ਨੂੰ ਕੋਈ ਸਬਕ ਸਿੱਖਣ ਦੀ ਆਦਤ ਨਹੀਂ ਗਈ ਬਦਮਾਸ਼ੀ ਦੇ ਉੱਤੇ ਔਰ ਇਹ ਚੰਦ ਦਿਨ ਦੀ ਬਦਮਾਸ਼ੀ ਹੈ ਕਿੰਨੀ ਦੇਰ ਰਹੁ ਤੁਹਾਡੇ ਨਾਲ ਪੁਲਿਸ ਜਿੱਦਣ ਸਰਕਾਰ ਬਦਲ ਗਈ ਮੈਂ ਇਕੱਲੇ ਇਕੱਲੇ ਕਾਂਗਰਸ ਦੇ ਵਰਕਰ ਨੂੰ ਜਿਨ੍ਹਾਂ ਤੇ ਪਰਚੇ ਦਰਜ ਹੋਏ ਜਿਨ੍ਹਾਂ ਦੇ ਕਾਗਜ਼ ਪਾੜੇ ਖੋਏ ਜਾਂ ਝੂਠੇ ਮੁਕੱਦਮੇ ਦਰਜ ਕੀਤੇ ਆਪਣੀ ਗਵਰਨਮੈਂਟ ਬਣੇਗੀ ਨਾ ਜਿਵੇਂ ਪਿਛਲਾ ਇਹ ਪਿਛਲੀ ਵਾਰੀ ਪੋਲਿਟੀਕਲ ਵਿੰਡੇਟਾ ਇੱਕ ਜਸਟਿਸ ਮਹਤਾਬ ਸਿੰਘ ਗਿਲ ਦਾ ਕਮਿਸ਼ਨ ਬਣਾਇਆ ਸੀ ਉਦਾਂ ਦਾ ਕਮਿਸ਼ਨ ਬਣਾਵਾਂਗੇ ਔਰ ਜਿਹੜੇ ਸੈਂਕੜੇ ਹਜ਼ਾਰਾਂ ਕੇਸ ਸਭ ਦੀ ਰਿਵਿਊ ਹੋਊਗੀ ਮਤ ਸਮਝਣਾ ਕਿ ਤੁਸੀਂ ਅੱਜ ਜੋ ਕੁਝ ਕਰ ਰਹੇ ਹੋ ਜਾਂ ਜੋ ਤੁਸੀਂ ਗੈਰ ਕਾਨੂੰਨੀ ਮਾਈਨਿੰਗ ਕਰ ਰਹੇ ਹੋ ਜਾਂ ਜੋ ਤੁਸੀਂ ਤੱਕੇਸ਼ਾਈ ਜਾਂ ਲੁੱਟਕਸੁੱਟ ਕਰ ਰਹੇ ਹੋ ਮਤ ਸਮਝਣਾ ਕਿ ਇਹਨਾਂ ਗੱਲਾਂ ਦੀ ਅਕਾਉਂਟੇਬਿਲਟੀ ਨਹੀਂ ਹੋਵੇਗੀ ਸਭ ਇੱਕ ਇੱਕ ਗੱਲ ਦੀ ਔਰ ਵਿਸ਼ੇਸ਼ ਤੌਰ ਤੇ ਸਾਡੀ ਪਾਰਟੀ ਦੇ ਜਿਹੜੇ ਚਾਹੇ ਉਹ ਲੀਡਰ ਸੀ ਚਾਹੇ ਵਰਕਰਸ ਉਹਨਾਂ ਦੇ ਨਾਲ ਜੋ ਦੁਰਉਪਯੋਗ ਦੁਰਵਿਵਹਾਰ ਕੀਤਾ ਆਮ ਆਦਮੀ ਪਾਰਟੀ ਸਰਕਾਰ ਨੇ ਇੱਕ ਇੱਕ ਗੱਲ ਦੀ ਅਕਾਉਂਟੇਬਿਲਟੀ ਹੋਣੀ ਆ ਉਹ ਦਿਨ ਦੂਰ ਨਹੀਂਗਾ ਰਹਿ ਗਏ 1-2 ਸਾਲ ਤੋਂ ਮੈਂ ਹੁਣ ਵੀ ਅਪੀਲ ਕਰੂੰ ਪੰਜਾਬ ਦੇ ਲੋਕਾਂ ਨੂੰ ਕਿ ਆ ਕਾਰਪੋਰੇਸ਼ਨ ਇਲੈਕਸ਼ਨ ਜਿੱਥੇ ਨਗਰਪਾਲਿਕਾ ਦਾ ਸਾਡੇ ਇਲਾਕੇ ਦੇ ਵਿੱਚ ਹੋ ਰਹੀਆਂ ਇਸ ਤਰ੍ਹਾਂ ਦੇ ਬਦਮਾਸ਼ਾਂ ਨੂੰ ਵੋਟਾਂ ਪਾ ਕੇ ਆਪਾਂ ਹੋਰ ਉਤਸ਼ਾਹਤ ਕਰਨਾ ਚਾਹੁੰਦੇ ਆ ਸਾਰਿਆਂ ਨੂੰ ਬੇਨਤੀ ਆ ਕਿ ਕਾਂਗਰਸ ਪਾਰਟੀ ਦੇ ਸਾਰੇ ਪੰਜਾਬ ਦੇ ਵਿੱਚ ਜਿਹੜੇ ਕਾਉਂਸਲਰਸ ਲੜ ਰਹੇ ਨੇ ਉਹਨਾਂ ਨੂੰ ਵੋਟ ਪਾਓ ਤਾਂ ਕਿ ਇਹਨਾਂ ਦੀ ਅਕਲ ਟਿਕਾਣੇ ਆਵੇ ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸ਼ੁਕਰੀਆ ਧੰਨਵਾਦ ਜੀ ਦੋਸਤੋ ਤੁਸੀਂ ਬੁਰਸ਼ਾ ਗਰਦੀ ਤੇ ਗੁੰਡਾਗਰਦੀ ਦਾ ਨੰਗਾ ਨਾਚ ਦੇਖਿਆ ਮਿਨਿਸਪਲ ਕਾਰਪੋਰੇਸ਼ਨ ਦੀਆਂ ਤੇ ਨਗਰ ਪੰਚਾਇਤਾਂ ਦੀਆਂ ਇਲੈਕਸ਼ਨਾਂ 'ਚ ਪੰਜਾਬ 'ਚ ਪਰਸੋਂ ਜੋ ਪਟਿਆਲੇ ਵਿੱਚ ਹੋਇਆ ਜਿਸ ਢੰਗ ਦੇ ਨਾਲ ਪੁਲਿਸ ਦੀ ਮਦਦ ਨਾਲ ਸਰਕਾਰੀ ਅਮਲੇ ਦੀ ਮਦਦ ਨਾਲ ਮੋਕਰ ਪਾਰਟੀ ਨੇ ਕੈਂਡੀਡੇਟਸ ਨੂੰ ਪੇਪਰ ਫਾਈਲ ਕਰਨ ਤੋਂ ਰੋਕਿਆ ਗਿਆ ਔਰ ਇੰਨੀ ਗੁੰਡਾਗਰਦੀ ਮਤਲਬ ਜਿਹੜੇ ਕਹਿੰਦੇ ਅਸੀਂ ਬਦਲਾਅ ਲੈ ਕੇ ਆਉਣਾ ਅਸੀਂ ਮਗਰ ਲੀਆਂ ਸਰਕਾਰਾਂ ਨੇ ਜੋ ਮਾੜੇ ਕੰਮ ਕੀਤੇ ਸੀ ਉਹਦੇ 'ਚ ਇੱਕ ਤਬਦੀਲੀ ਲੈ ਕੇ ਆਵਾਂਗੇ ਉਹ ਤਾਂ ਬਹੁਤ ਬੁਰੀ ਤਰ੍ਹਾਂ ਨਾਲ ਮਗਧੀਆਂ ਸਰਕਾਰਾਂ ਦਾ ਵੀ ਰਿਕਾਰਡ ਥੋੜਿਆ ਠੀਕ ਆ ਮਗਧੀਆਂ ਸਰਕਾਰਾਂ ਪ੍ਰੈਸ਼ਰਾਈਜ਼ ਕਰਦੀਆਂ ਹੁਣ ਇਹ ਉਮੀਦਵਾਰਾਂ ਨੂੰ ਲੇਕਿਨ ਇੱਦਾਂ ਤਾਂ ਕਦੀ ਕਿਸੇ ਨੇ ਕਹਿਆ ਨਹੀਂ ਕੀਤਾ ਨਹੀਂ ਕਿ ਅਸੀਂ ਪੇਪਰ ਹੀ ਨਹੀਂ ਫਾਈਲ ਕਰਨ ਦੇਣੇ ਕਾਂਗਰਸ ਦੇ ਸਾਰੇ ਉਮੀਦਵਾਰਾਂ ਦੇ ਹੱਥਾਂ 'ਚੋਂ ਪੇਪਰ ਖੋਏ ਸਮਾਣੇ ਵਿੱਚ ਮੈਂ ਗਿਆ ਇੱਕ ਦਿਨ ਤੇ ਉਹਨਾਂ ਨੇ ਦੱਸਿਆ ਸਾਰੇ ਕੌਂਸਲਰ ਇਕੱਠੇ ਹੋਏ ਕਿ ਇੱਕ ਬਦਮਾਸ਼ ਨੇ ਤਹਿਸੀਲਦਾਰ ਦਫ਼ਤਰ ਵਿੱਚ ਪੁਲਿਸ ਤੇ ਤਹਿਸੀਲਦਾਰ ਦੀ ਹਾਜ਼ਰੀ ਵਿੱਚ ਫਾਈਲ ਖੋੜ ਕੇ ਤੇ ਭੱਜ ਗਿਆ ਹੋ ਕੋਈ ਕੇਸ ਰਿਸਟ ਨਹੀਂ ਹੋਇਆ ਔਰ ਮੈਨੂੰ ਬੜਾ ਅਫਸੋਸ ਆ ਕਿ ਇਲੈਕਸ਼ਨ ਕਮਿਸ਼ਨ ਜੋ ਸਾਡਾ ਪੰਜਾਬ ਦਾ ਉਹਨਾਂ ਦੀ ਜੋ ਮਵਾਰੀ ਉਹਨਾਂ ਨੂੰ ਆਪਣੇ ਆਪ ਸੂਓ ਮੋਟੋ ਕੌਗਨੀਸ਼ੈਂਸ ਲੈ ਲੈਣੀ ਚਾਹੀਦੀ ਸੀ ਟੈਲੀਵਿਜ਼ਨ ਦੀਆਂ ਖਬਰਾਂ ਦੇਖ ਕੇ ਅਖਬਾਰਾਂ ਦੀਆਂ ਖਬਰਾਂ ਲੈ ਕੇ ਕਿ ਜੋ ਕੁਝ ਉੱਥੇ ਪਟਿਆਲੇ 'ਚ ਹੋਇਆ ਮੈਂ ਟੋਟਲ ਸਾਰਾ ਇਲੈਕਸ਼ਨ ਪ੍ਰੋਸੈਸ ਰੱਦ ਕਰਦਾ ਵਾਂ ਤੇ ਸਾਰੀ ਪੇਪਰ ਫਾਈਲਿੰਗ ਪ੍ਰੋਸੈਸ ਨਵੇਂ ਸਿਰੇ ਤੋਂ ਉੱਥੋਂ ਉਹਨਾਂ ਨੂੰ ਕਰਨਾ ਚਾਹੀਦਾ ਸੀਗਾ ਚੰਗੇ ਚੰਗੇ ਸੀਨੀਅਰ ਆਗੂ ਕਾਂਗਰਸ ਦੇ ਜਿਹਨਾਂ ਸੀ ਸੀ ਮੈਨੂੰ ਪਤਾ ਲੱਗਿਆ ਕਿ ਮਹਾਰਾਣੀ ਪਨੀਤ ਕੌਰ ਭਾਵਾ ਕੁਝ ਵੀ ਆ ਸਾਡੇ ਰਿਸਪੈਕਟੇਬਲ ਮੈਂਬਰ ਪਾਰਲੀਮੈਂਟ ਰਹੇ ਨੇ ਮਨਿਸਟਰ ਰਹੇ ਨੇ ਉਹਨਾਂ ਦੀ ਬੇਟੀ ਜੈਨਦਰ ਨੂੰ ੱੱਕੇ ਮਾਰੇ ਔਰ ਉਹਨਾਂ ਨੂੰ ਉਹਨਾਂ ਦੇ ਹੱਥੋਂ ਆ ਜਿਹੜਾ ਜੋੜਾ ਮਾਜਰਾ ਉਹਨਾਂ ਦੇ ਹੱਥੋਂ ਸ਼ਾਇਦ ਫਾਈਲ ਖੋਈ ਆ ਕੀ ਇਸ ਨੂੰ ਜਮਹੂਰੀਅਤ ਕਹਿੰਦੇ ਕੇਜਰੀਵਾਲ ਸਾਹਿਬ ਤੁਸੀਂ ਇੱਕ ਅੰਦੋਲਨ ਚੋਂ ਨਿਕਲੇ ਹੋ ਕਹਿੰਦੇ ਅਸੀਂ ਪਾਰਟੀ ਆ ਕਿ ਇਹ ਇਨਕਲਾਬ ਹੈ ਤੁਹਾਡਾ ਮੇਰੇ ਆਪਣੇ ਹਲਕੇ ਦੇ ਵਿੱਚ ਪਹਿਲਾਂ ਤਾਂ ਪੂਰਾ ਜ਼ੋਰ ਲਾਇਆ ਪ੍ਰੈਸ਼ਰਾਈਜ਼ ਕੀਤਾ ਗਵਰਨਮੈਂਟ ਨੂੰ ਕਿ ਕਿਸੇ ਤਰੀਕੇ ਨਾਲ ਢਿਲਵਾ ਚ ਪੇਪਰ ਰੱਦ ਕਰਾ ਦਿਓ ਪਲੱਥ ਵਿੱਚ ਪੇਪਰ ਰੱਦ ਕਰਾ ਦਿਓ ਇੱਕ ਸਾਡਾ ਉਮੀਦਵਾਰ ਜਿਹੜਾ ਸੀਗਾ ਮੈਂ ਨਾਮ ਨਹੀਂ ਲੈਣਾ ਚਾਹੁੰਦਾ ਉਹਨੂੰ ਇਦਾਂ ਹੀ ਡਰਾ ਕੇ ਧਮਕਾ ਕੇ ਕਿ ਤੈਨੂੰ ਐਨਓਸੀ ਨਹੀਂ ਦੇਣਦਾਂਗੇ ਉਹ ਆਪ ਬੋਕਰ ਪਾਰਟੀ ਨੇ ਆਪਣੇ ਨਾਲ ਜੁਆਇਨ ਕਰਾ ਲਿਆ ਚਲੋ ਕੋਈ ਗੱਲ ਨਹੀਂ ਕਿ ਲੇਕਿਨ ਬਾਕੀ ਜਦੋਂ ਪੇਪਰ ਰੱਦ ਨਹੀਂ ਹੋ ਸਕੇ ਫਿਰ ਅਗਲੇ ਦਿਨ ਉਹੀ ਜਿਹੜੀਆਂ ਆਬਜੈਕਸ਼ਨ ਸੀਗੀਆਂ ਉਹ ਚੱਕ ਕੇ ਪੁਲਿਸ ਨੂੰ ਦੇਤੀਆਂ ਢਿਲਵਾ ਤੇ ਪਲੱਥ ਪੁਲਿਸ ਸਟੇਸ਼ਨ ਤੇ ਠੀਕ ਹੈ ਪੁਲਿਸ ਇਸ ਨਾਟ ਟੇਕਿੰਗ ਐਨੀ ਕੌਗਨੀਜੈਂਸ ਕਿਉਂਕਿ ਉਹਨਾਂ ਨੂੰ ਪਤਾ ਕਿ ਸਾਰੇ ਬੇਬੁਨਿਆਦ ਨੇ ਪੁਲਤ ਵਿੱਚ ਉਹ ਲੋਕ ਇਲੈਕਸ਼ਨਾਂ ਲੜਾ ਰਹੇ ਨੇ ਤਮਕਾਰੇ ਲੋਕਾਂ ਨੂੰ ਪੁਲਿਸ ਦਾ ਪ੍ਰੈਸ਼ਰ ਪਰ ਜਿਹੜੇ ਕਦੀ ਆਪਣੇ ਵਾਰਡ ਚੋਂ ਨਹੀਂ ਕਦੀ ਜਿੱਤੇ ਐਮਐਲਏ ਚ ਉਹਨਾਂ ਦੀ ਜ਼ਮਾਨਤਾਂ ਜਬਤ ਹੋਈਆਂ ਉਹ ਆਪਣੇ ਵਾਰਡ ਚੋਂ ਨਹੀਂ ਕਦੀ ਜਿੱਤੇ ਆ ਲੋਕ ਸਭਾ ਦੀ ਇਲੈਕਸ਼ਨ ਆਪਣੇ ਵਾਰਡ ਚੋਂ ਆਮ ਆਦਮੀ ਪਾਰਟੀ ਦਾ ਜਿਹੜਾ ਕਹਿੰਦਾ ਮੈਂ ਚੌਧਰੀ ਹਾਂ ਉਥੋਂ ਆਪ ਆਪਣੇ ਵਾਰਡ ਚੋਂ ਹਾਰਿਆ ਕੇਜਰੀਵਾਲ ਨੂੰ ਮਗੋਂ ਭਗਵੰਤ ਮਾਨ ਨੂੰ ਹਮਨੇ ਕੀ ਕਵਾਂ ਉਹ ਤਾਂ ਸ਼ਾਇਦ ਇੱਕ ਕਿਸਮ ਦੇ ਆਪਣੇ ਸਰਕਾਰੀ ਨਸ਼ੇ ਦੇ ਦੌਰ ਵਿੱਚ ਹੀ ਘੁੰਮ ਰਿਹਾ ਚੁਟਕਲੇ ਸੁਣਾ ਰਿਹਾ ਕੇਜਰੀਵਾਲ ਆਪ ਇਲੈਕਸ਼ਨ ਲੜ ਰਿਹਾ ਦਿੱਲੀ ਦੇ ਵਿੱਚ ਉੱਥੇ ਨਿਤ ਦਿਨ ਬੀਜੇਪੀ ਨੂੰ ਗਾਲਾਂ ਕੱਢਦੇ ਨੇ ਤੇ ਪੰਜਾਬ ਦੇ ਵਿੱਚ ਪੁਲਿਸ ਦੇ ਦੁਰਉਪਯੋਗ ਨਾਲ ਐਡਮਿਨਿਸਟ੍ਰੇਸ਼ਨ ਦੇ ਦੁਰਉਪਯੋਗ ਨਾਲ ਇਹ ਇਲੈਕਸ਼ਨਾਂ ਨਹੀਂ ਹੋ ਰਹੀਆਂ ਇਲੈਕਸ਼ਨਾਂ ਦੀ ਲੁੱਟ ਹੋ ਰਹੀ ਹੈ ਜਮਹੂਰੀਅਤ ਦੀ ਔਰ ਸ਼ੁਕਰ ਕਰੋ ਦਿੱਲੀ ਵਾਲਿਓ ਮੈਂ ਤੁਹਾਨੂੰ ਕਹਿਣਾ ਚਾਹਨਾ ਕਿ ਕੇਜਰੀਵਾਲ ਕੋ ਦਿੱਲੀਚ ਪੁਲਿਸ ਨਹੀਂ ਗਈ ਅਗਰ ਪੁਲਿਸ ਹੁੰਦੀ ਤਾਂ ਇਹਨੇ ਜੋ ਪੰਜਾਬ ਦੇ ਵਿੱਚ ਕੀਤਾ ਲੁੱਟਕਸੁੱਟ ਉਹਦੋਂ ਵੱਧ ਦਮਨ ਚੱਕਰ ਜਿਹੜਾ ਦਿੱਲੀ ਵਿੱਚ ਚਲਾਉਣਾ ਸੀਗਾ ਤੁਹਾਨੂੰ ਵੀ ਮੇਰੀ ਬੇਨਤੀ ਦਿੱਲੀ ਵਿੱਚ ਅਸੈਂਬਲੀ ਆ ਰਹੀ ਹੈ ਬੱਚ ਜੋ ਇਹਨਾਂ ਤੋਂ ਜਬਤ ਸਕਦੇ ਹੋ ਸਭ ਝੂਠੇ ਵੈਧੇ ਕਰਦੇ ਨੇ ਔਰ ਜਿੰਨਾ ਘਾਣ ਜਮਹੂਰੀਅਤ ਦਾ ਔਰ ਜਿੰਨੀ ਗਰਾਵਟ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਨੇ ਸਬੂਤ ਦਿੱਤਾ ਪੰਜਾਬ ਤਾਂ ਇਹੋ ਲੋਕਾਂ ਨੇ ਪਾਰਲੀਮੈਂਟ ਵਿੱਚ 10 ਸੀਟਾਂ ਹਰਾਤੀਆਂ ਉਹਨਾਂ ਨੂੰ 13 ਵਿੱਚੋਂ ਫਿਰ ਵੀ ਇਹਨਾਂ ਨੂੰ ਕੋਈ ਸਬਕ ਸਿੱਖਣ ਦੀ ਆਦਤ ਨਹੀਂ ਗਈ ਬਦਮਾਸ਼ੀ ਦੇ ਉੱਤੇ ਔਰ ਇਹ ਚੰਦ ਦਿਨ ਦੀ ਬਦਮਾਸ਼ੀ ਹੈ ਕਿੰਨੀ ਦੇਰ ਰਹੁ ਤੁਹਾਡੇ ਨਾਲ ਪੁਲਿਸ ਜਿੱਦਣ ਸਰਕਾਰ ਬਦਲ ਗਈ ਮੈਂ ਕੱਲੇ-ਕੱਲੇ ਕਾਂਗਰਸ ਦੇ ਵਰਕਰ ਨੂੰ ਜਿਨ੍ਹਾਂ ਤੇ ਪਰਚੇ ਦਰਜ ਹੋਏ ਜਿਨ੍ਹਾਂ ਦੇ ਕਾਗਜ਼ ਪਾੜੇ ਖੋਏ ਜਾਂ ਝੂਠੇ ਮੁਕਦਮੇ ਦਰਜ ਕੀਤੇ ਆਪਣੀ ਗਵਰਨਮੈਂਟ ਬਣੇਗੀ ਨਾ ਜਿਵੇਂ ਪਿਛਲਾ ਇਹ ਪਿਛਲੀ ਵਾਰੀ ਪੋਲਿਟੀਕਲ ਵਿੰਡੇਟਾ ਇੱਕ ਜਸਟਿਸ ਮਹਤਾਬ ਸਿੰਘ ਗਿਲ ਦਾ ਕਮਿਸ਼ਨ ਬਣਾਇਆ ਸੀ ਉਦਾਂ ਦਾ ਕਮਿਸ਼ਨ ਬਣਾਵਾਂਗੇ ਔਰ ਜਿਹੜੇ ਸੈਂਕੜੇ ਹਜ਼ਾਰਾਂ ਕੇਸ ਸਭ ਦੀ ਰਿਵਿਊ ਹੋਊਗੀ ਮਤ ਸਮਝਣਾ ਕਿ ਤੁਸੀਂ ਅੱਜ ਜੋ ਕੁਝ ਕਰ ਰਹੇ ਹੋ ਜਾਂ ਜੋ ਤੁਸੀਂ ਗੈਰ ਕਾਨੂੰਨੀ ਮਾਈਨਿੰਗ ਕਰ ਰਹੇ ਹੋ ਜਾਂ ਜੋ ਤੁਸੀਂ ਤੱਕੇਸ਼ਾਈ ਜਾਂ ਲੁੱਟਕਸੁੱਟ ਕਰ ਰਹੇ ਹੋ ਮਤ ਸਮਝਣਾ ਕਿ ਇਹਨਾਂ ਗੱਲਾਂ ਦੀ ਅਕਾਉਂਟੇਬਿਲਟੀ ਨਹੀਂ ਹੋਵੇਗੀ ਸਭ ਇੱਕ ਇੱਕ ਗੱਲ ਦੀ ਔਰ ਵਿਸ਼ੇਸ਼ ਤੌਰ ਤੇ ਸਾਡੀ ਪਾਰਟੀ ਦੇ ਜਿਹੜੇ ਚਾਹੇ ਉਹ ਲੀਡਰ ਸੀ ਚਾਹੇ ਵਰਕਰਸ ਉਹਨਾਂ ਦੇ ਨਾਲ ਜੋ ਦੁਰਉਪਯੋਗ ਦੁਰਵਿਵਹਾਰ ਕੀਤਾ ਆਮ ਆਦਮੀ ਪਾਰਟੀ ਸਰਕਾਰ ਨੇ ਇੱਕ ਇੱਕ ਗੱਲ ਦੀ ਅਕਾਉਂਟੇਬਿਲਟੀ ਹੋਣੀ ਆ ਉਹ ਦਿਨ ਦੂਰ ਨਹੀਂਗਾ ਰਹਿ ਗਏ 1-2 ਸਾਲ ਤੋਂ ਮੈਂ ਹੁਣ ਵੀ ਅਪੀਲ ਕਰੂੰ ਪੰਜਾਬ ਦੇ ਲੋਕਾਂ ਨੂੰ ਕਿ ਆ ਕਾਰਪੋਰੇਸ਼ਨ ਇਲੈਕਸ਼ਨ ਜਿੱਥੇ ਨਗਰਪਾਲਿਕਾ ਦਾ ਸਾਡੇ ਇਲਾਕੇ ਦੇ ਵਿੱਚ ਹੋ ਰਹੀਆਂ ਇਸ ਤਰ੍ਹਾਂ ਦੇ ਬਦਮਾਸ਼ਾਂ ਨੂੰ ਵੋਟਾਂ ਪਾ ਕੇ ਆਪਾਂ ਹੋਰ ਉਤਸ਼ਾਹਤ ਕਰਨਾ ਚਾਹੁੰਦੇ ਆ ਸਾਰਿਆਂ ਨੂੰ ਬੇਨਤੀ ਆ ਕਿ ਕਾਂਗਰਸ ਪਾਰਟੀ ਦੇ ਸਾਰੇ ਪੰਜਾਬ ਦੇ ਵਿੱਚ ਜਿਹੜੇ ਕਾਉਂਸਲਰਸ ਲੜ ਰਹੇ ਨੇ ਉਹਨਾਂ ਨੂੰ ਵੋਟ ਪਾਓ ਤਾਂ ਕਿ ਇਹਨਾਂ ਦੀ ਅਕਲ ਟਿਕਾਣੇ ਆਵੇ ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸ਼ੁਕਰੀਆ ਧੰਨਵਾਦ ਜੀ ਦੋਸਤੋ ਤੁਸੀਂ ਬੁਰਸ਼ਾ ਗਰਦੀ ਤੇ ਗੁੰਡਾਗਰਦੀ ਦਾ ਨੰਗਾ ਨਾਚ ਦੇਖਿਆ ਮਿਨਿਸਪਲ ਕਾਰਪੋਰੇਸ਼ਨ ਦੀਆਂ ਤੇ ਨਗਰ ਪੰਚਾਇਤਾਂ ਦੀਆਂ ਇਲੈਕਸ਼ਨਾਂ 'ਚ ਪੰਜਾਬ 'ਚ ਪਰਸੋਂ ਜੋ ਪਟਿਆਲੇ ਵਿੱਚ ਹੋਇਆ ਜਿਸ ਢੰਗ ਦੇ ਨਾਲ ਪੁਲਿਸ ਦੀ ਮਦਦ ਨਾਲ ਸਰਕਾਰੀ ਅਮਲੇ ਦੀ ਮਦਦ ਨਾਲ ਬੌਕਰ ਪਾਰਟੀ ਨੇ ਕੈਂਡੀਡੇਟਸ ਨੂੰ ਪੇਪਰ ਫਾਈਲ ਕਰਨ ਤੋਂ ਰੋਕਿਆ ਗਿਆ ਔਰ ਇੰਨੀ ਗੁੰਡਾਗਰਦੀ ਮਤਲਬ ਜਿਹੜੇ ਕਹਿੰਦੇ ਅਸੀਂ ਬਦਲਾਅ ਲੈ ਕੇ ਆਉਣਾ ਸੀ ਮਗਰ ਲੀਆਂ ਸਰਕਾਰਾਂ ਨੇ ਜੋ ਮਾੜੇ ਕੰਮ ਕੀਤੇ ਸੀ ਉਹਦੇ 'ਚ ਇੱਕ ਤਬਦੀਲੀ ਲੈ ਕੇ ਆਵਾਂਗੇ ਉਹ ਤਾਂ ਬਹੁਤ ਬੁਰੀ ਤਰ੍ਹਾਂ ਨਾਲ ਮਗਨੀਆਂ ਸਰਕਾਰਾਂ ਦਾ ਵੀ ਰਿਕਾਰਡ ਥੋੜਿਆ ਠੀਕ ਆ ਮਗਨੀਆਂ ਸਰਕਾਰਾਂ ਪ੍ਰੈਸ਼ਰਾਈਜ਼ ਕਰਦੀਆਂ ਹੁੰਨ ਜਾਂ ਉਮੀਦਵਾਰਾਂ ਨੂੰ ਲੇਕਿਨ ਇਦਾਂ ਤਾਂ ਕਦੀ ਕਿਸੇ ਨੇ ਕਹਿਆ ਨਹੀਂ ਕੀਤਾ ਹੀ ਨਹੀਂਗਾ ਕਿ ਅਸੀਂ ਪੇਪਰ ਹੀ ਨਹੀਂ ਫਾਈਲ ਕਰਨ ਦੇਣੇ ਕਾਂਗਰਸ ਦੇ ਸਾਰੇ ਉਮੀਦਵਾਰਾਂ ਦੇ ਹੱਥਾਂ 'ਚੋਂ ਪੇਪਰ ਖੋਏ ਸਮਾਣੇ ਵਿੱਚ ਮੈਂ ਗਿਆ ਇੱਕ ਦਿਨ ਤੇ ਉਹਨਾਂ ਨੇ ਦੱਸਿਆ